ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲਬਾਤ ਕਰਨੀ ਆ ਵਿਆਹਾਂ ਬਾਰੇ। ਗੱਲ ਆ ਜਾਂਦੀ ਹੈ ਡੀਜੇ ਦੀ। ਜਾਂ ਤਾਂ ਸਾਨੂੰ ਕਬੀਲਦਾਰ ਬੰਦਿਆਂ ਨੂੰ ਇਹ ਗੱਲਾਂ ਸੋਭਾ ਦਿੰਦੀਆਂ ਨੇ ਵੀ ਅਸੀਂ ਕੋਈ ਨੋਰਮਲ ਗਾਉਣੇ ਵਾਲਾ ਲਾ ਲਈਏ, ਠੀਕ ਹੈ ਜੀ। ਹੁਣ ਨੋਰਮਲ ਵੀ ਗਾਉਣੇ ਵਾਲਾ ਤੁਹਾਨੂੰ ਪਤਾ ਹੀ ਹੈ ਢਾਈ ਤਿੰਨ ਲੱਖ ਤੋਂ ਘੱਟ ਨਹੀਂ ਆਉਂਦਾ। ਉਹਦੇ ਪਰ ਜਿਹਨੇ ਵੀ ਨੱਚਣਾ ਹੈ ਨੱਚ ਲੈਣ, ਠੀਕ ਹੈ ਜੀ। ਜਿਹੜੀਆਂ ਆਪਾਂ ਆਰਕੈਸਟਰਾ ਕਰ ਲੈਂਦੇ ਹਾਂ, ਦੇਖੋ ਜੀ, ਅਸੀਂ ਉਹਨਾਂ ਨੂੰ ਗਲਤ ਕਹਿਣ ਤੋਂ ਪਹਿਲਾਂ ਅਸੀਂ ਆਪਣੇ ਆਪ 'ਚ ਸੁਧਾਰ ਕਰੀਏ ਵੀ ਅਸੀਂ ਕਿੱਥੇ ਖੜ੍ਹੇ ਹਾਂ। ਉਹਨਾਂ ਦੀ ਮਜਬੂਰੀ ਲਾ ਲਓ, ਉਹਨਾਂ 'ਚ ਉਹ ਹੁਨਰ ਲਾ ਲਓ। ਨੱਚਣਾ ਵੀ ਕੋਈ ਸਟੇਜ 'ਤੇ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਪਰ ਮੈਂ ਉਹਨਾਂ ਕੁੜੀਆਂ ਨੂੰ ਇੱਕ ਗੱਲ ਜ਼ਰੂਰ ਕਹੂੰਗੀ ਵੀ ਦੇਖੋ, ਹੈ ਤਾਂ ਤੁਸੀਂ ਸਾਡਿਆਂ ਘਰਾਂ ਦੀਆਂ ਹੀ ਧੀਆਂ, ਕੋਈ ਅਸਮਾਨੋਂ ਤਾਂ ਗਿਰੀਆਂ ਨਹੀਂ ਹੋਈਆਂ। ਕਈ ਧੀਆਂ ਭੈਣਾਂ ਬਹੁਤ ਕਬੀਲਦਾਰ ਘਰਾਂ ਦੀਆਂ ਹੁੰਦੀਆਂ ਨੇ, ਕੋਈ ਮਾਪਿਆਂ ਤੋਂ ਓਹਲੇ ਇਹ ਕੰਮ ਕਰਦੀਆਂ, ਕੋਈ ਓਪਨਲੀ ਕੰਮ ਕਰਦੀਆਂ। ਨੱਚਣ ਦਾ ਵੀ ਕੋਈ ਹੱਜ ਕੱਜ ਹੁੰਦਾ ਹੈ। ਸਾਨੂੰ ਨੋਰਮਲ ਨੱਚਦੇ ਕੰਨੀ ਦੇਖ ਕੇ ਸਾਨੂੰ ਕੋਈ ਕੁਛ ਨਹੀਂ ਕਹਿ ਸਕਦਾ, ਜੋ ਇੱਕ ਨੋਰਮਲ ਧੀ ਭੈਣ ਨੱਚਦੀ ਹੈ, ਠੀਕ ਹੈ ਜੀ। ਪਰ ਜਦ ਅਸੀਂ ਆਪਣਾ ਨੱਚਣ ਦਾ ਤਰੀਕਾ ਬਦਲ ਦਿੰਦੇ ਹਾਂ, ਤਕਲੀਫ ਨਾ ਮੰਨਿਓ, ਗੱਲ ਸਹੀ ਨੂੰ ਸਵੀਕਾਰੋ ਵੀ ਹਾਂ ਅਸੀਂ ਗਲਤ ਹਾਂ। ਜਦ ਅਸੀਂ ਨੱਚਣ ਦਾ ਤਰੀਕਾ ਬਦਲ ਦਿੰਦੇ ਹਾਂ, ਜਿਹੜਾ ਉਹ ਤਰੀਕਾ ਹੋ ਜਾਂਦਾ ਨਾ, ਉਹ ਅਸੀਂ ਆਪਣੀ ਮਾਂ ਕੋਲ ਬੈਠ ਕੇ ਨਹੀਂ ਦੇਖ ਸਕਦੇ, ਅਸੀਂ ਆਪਣੀ ਮੁਟਿਆਰ ਧੀ ਕੋਲ ਬਹਿ ਕੇ ਨਹੀਂ ਦੇਖ ਸਕਦੇ, ਅਸੀਂ ਜਨਾਨੀਆਂ ਆਪਣੇ ਪਿਓ ਕੋਲ ਨਹੀਂ ਬਹਿ ਕੇ ਦੇਖ ਸਕਦੀਆਂ, ਆਪਣੇ ਕਿਸੇ ਹੋਰ ਭਾਈ ਭਤੀਜੇ ਕੋਲ ਨਹੀਂ ਬਹਿ ਕੇ ਦੇਖ ਸਕਦੀਆਂ, ਜੋ ਤੁਹਾਡਾ ਨੱਚਦੀਆਂ ਨੱਚਦੀਆਂ ਦਾ ਸਟਾਈਲ ਬਦਲ ਜਾਂਦਾ ਹੈ। ਹੁਣ ਮੈਂ ਤੁਹਾਨੂੰ ਸਿੱਧੇ ਸ਼ਬਦਾਂ 'ਚ ਕੀ ਕਹਾਂ, ਠੀਕ ਹੈ ਜੀ। ਨੱਚਣ ਦਾ ਗਲਤ ਢੰਗ, ਨੱਚਦੇ ਹੋਏ ਗਲਤ ਇਸ਼ਾਰੇ, ਨੱਚਦੇ ਹੋਏ ਤੁਹਾਡਾ ਚਿਹਰੇ ਦੀ ਬਣਤਰ, ਇੰਨਾ ਕੁਛ ਤੁਸੀਂ ਵਿਗਾੜ ਕੇ ਜਦ ਨੱਚਣਾ ਸ਼ੁਰੂ ਕਰ ਦਿੰਦੀਆਂ, ਫਿਰ ਉੱਥੇ ਤੁਸੀਂ ਬੰਦਿਆਂ ਨੂੰ ਗਲਤ ਨਹੀਂ ਕਹਿ ਸਕਦੀਆਂ। ਮੈਂ ਬੰਦਿਆਂ ਨੂੰ ਇੱਕ ਗੱਲ ਜ਼ਰੂਰ ਕਹੂੰਗੀ, ਗੁੱਸਾ ਨਾ ਕਰਿਓ ਵੀਰੋ, ਅਸੀਂ ਵੀ ਕਬੀਲਦਾਰ ਘਰਾਂ ਚੋਂ ਐ। ਅਸੀਂ ਕਿਸੇ ਆਪਣੇ ਹੀ ਖਾਸ ਵਿਆਹ 'ਚ ਗਏ, ਪੰਜ ਸੱਤ ਸਾਲਾਂ ਦੀ ਗੱਲ ਹੈ। ਅੱਜ ਮੈਂ ਗੱਲ ਛਿੜੀ ਤੋਂ ਗੱਲ ਕਰਨ ਲੱਗੀ ਹਾਂ।
ਥੋੜ੍ਹਾ ਚਿਰ ਪਹਿਲਾਂ ਆਰਕੈਸਟਰਾ ਤੇ ਨੂੰ ਉਹੀ ਮੁੰਡੇ ਪੈਸੇ ਸਿੱਟਦੇ ਨੇ, ਉਹੀ ਮੁੰਡੇ ਸਿਰਾਂ ਤੇ ਦਾਰੂ ਦੇ ਗਲਾਸ ਧਰ ਧਰ ਨੱਚਦੇ ਨੇ ਆਰਕੈਸਟਰਾ ਦੇ ਬਰਾਬਰ। ਉਸ ਟਾਈਮ ਉਹਨਾਂ ਨੂੰ ਇੱਜ਼ਤ ਦੀ ਪਰਵਾਹ ਨਹੀਂ ਬਈ ਇਹ ਵੀ ਕਿਸੇ ਦੀ ਇੱਜ਼ਤ ਨੇ ਜਿਹੜੀਆਂ ਸਾਡੇ ਆਈਆਂ ਹੋਈਆਂ, ਸਾਡੀਆਂ ਸੱਦੀਆਂ ਹੋਈਆਂ ਆਈਆਂ ਹੋਈਆਂ। ਹੁਣ ਆਪਾਂ ਮੈਂ ਤੁਹਾਨੂੰ ਇੱਕ ਵਿੱਚ ਚੱਲਦੀ ਗੱਲ 'ਚ ਉਦਾਹਰਨ ਦਿੰਦੀ ਹਾਂ। ਕੋਈ ਧੀ ਭੈਣ ਕਾਰਡ ਦੇ ਕੇ ਅਸੀਂ ਆਪਣੇ ਘਰ ਸੱਦੀ ਹੋਈ ਆ, ਸਾਡੇ ਘਰ ਸੱਦੀ ਹੋਈ ਨੂੰ ਕੋਈ ਤਿੰਨ ਤਹਿਰਾਂ ਕਹਿ ਦੇਵੇ, ਆਪਾਂ ਗਰਦਨ ਲਾਹੁਣ ਥਾਈਂ ਜਾਂਦੇ ਹਾਂ ਅਗਲੇ ਦੀ, ਬਈ ਸਾਡੀ ਦੇਹਲੀ ਦੇ ਅੰਦਰ ਬੈਠੀ ਤੀ, ਇਹ ਸਾਡੀ ਤੀ। ਜਦ ਉਹਨਾਂ ਤੈਨੂੰ ਨੋਟ ਬਾਰ ਹੁੰਦੇ ਤੇ ਜਦ ਸਿਰਾਂ ਤੇ ਸ਼ਰਾਬ ਦੇ ਗਲਾਸ ਧਰ ਕੇ ਉਹਨਾਂ ਦੇ ਬਰਾਬਰ ਨੱਚਦੇ ਤੇ ਠੁਮਕੇ ਮਾਰ ਮਾਰ ਕੇ, ਜਦ ਉਹ ਕੁੜੀਆਂ ਕਿਸੇ ਦੀ ਇੱਜ਼ਤ ਨਹੀਂ ਥੀਆਂ, ਭੁੱਲ ਗਏ ਉਹ ਉਸ ਟਾਈਮ, ਠੀਕ ਹੈ। ਥੋੜ੍ਹੇ ਚਿਰ ਬਾਅਦ ਅੱਧੇ ਘੰਟੇ ਦੇ ਫਰਕ ਨਾਲ ਉਹਨਾਂ ਸਾਡੀਆਂ ਹੀ ਕੁੜੀਆਂ ਚਿੜੀਆਂ ਥੱਲੇ ਕਿਸੇ ਗਾਣੇ ਤੇ ਨੱਚਣ ਲੱਗੀਆਂ। ਪੰਜ ਸੱਤ ਕੁੜੀਆਂ ਚਿੜੀਆਂ ਆਈਆਂ ਹੋਈਆਂ ਸੀਗੀਆਂ ਬਾਹਰੋਂ ਅੰਦਰੋਂ। ਸਾਡੇ ਹੀ ਭੈਣ ਭਾਈ ਉਹਨਾਂ ਦੇ ਆਲੇ ਦੁਆਲੇ ਬਾਡੀਗਾਰਡਾਂ ਵਾਂਗੂ ਖੜ੍ਹ ਗਏ, ਪੰਜ ਛੇ ਉਹਨਾਂ ਦੇ ਆਲੇ ਦੁਆਲੇ ਖੜ੍ਹ ਗਏ। ਔਰ ਬੰਦੇ ਕਰਤੇ ਉਹਨਾਂ ਨੇ ਪਰਾਂ ਬਈ ਹੁਣ ਸਾਡੇ ਵਾਲੀਆਂ ਨੇ ਨੱਚਣਾ ਹੈ। ਉਹਦੇ ਵਿੱਚ ਵਿਆਹੀਆਂ ਵੀ ਤੀਗੀਆਂ, ਉਹਦੇ ਵਿੱਚ ਕੁਆਰੀਆਂ ਵੀ ਤੀਗੀਆਂ। ਇੱਕ ਮੁੰਡਾ ਆਇਆ, ਉਹਦੀ ਥੋੜ੍ਹੀ ਬਹੁਤੀ ਪੀਤੀ ਹੋਈ ਤੀ। ਉਹਨੂੰ ਕਿਸੇ ਓਪਰੇ ਬੰਦੇ ਨੂੰ ਕੀ ਪਤਾ ਵੀ ਇਹਨਾਂ ਦਾ ਹੀ ਟੱਬਰ ਖੜ੍ਹਾ ਆਲੇ ਦੁਆਲੇ ਕੁੜੀਆਂ ਦੀ ਰਾਖੀ ਨੂੰ। ਕੋਈ ਓਪਰਾ ਮੁੰਡਾ ਆਇਆ, ਉਹ ਕੁੜੀਆਂ ਤੇ ਨੂੰ ਨੋਟ ਸਿੱਟਣ ਲੱਗਿਆ। ਸਾਡੇ ਹੀ ਭਾਈਚਾਰੇ ਚੋਂ ਕਿਸੇ ਨੇ ਉਹ ਮੁੰਡੇ ਦੀ ਉੱਪਰੋਂ ਹੀ ਬਾਂਹ ਫੜ ਲਈ ਵੀ ਨਹੀਂ, ਤੁਸੀਂ ਸਾਡੇ ਵਾਲੀਆਂ ਤੇ ਨੋਟ ਨਹੀਂ ਸਿੱਟ ਸਕਦੇ। ਦੇਖੋ ਜੀ, ਇੱਥੇ ਪੈਂਦੇ ਨੇ ਆ ਕੇ ਇੱਜ਼ਤਾਂ ਦੇ ਮੁੱਲ, ਆਪਣੀ ਯਾਰ ਪਰਾਈ ਇੱਜ਼ਤ ਦਾ ਮੁੱਲ। ਸਾਡੀ ਇੱਜ਼ਤ ਇੱਜ਼ਤ ਹੈ, ਪਰਾਈਆਂ ਧੀਆਂ ਭੈਣਾਂ ਅਸੀਂ ਪੈਸੇ ਦੇ ਕੇ ਉਹ ਸੱਦੀਆਂ, ਭਾਵੇਂ ਮੈਂ ਫੇਰ ਕਹਿੰਦੀ ਹਾਂ ਉਹਨਾਂ ਦਾ ਹੁਨਰ ਹੈ, ਭਾਵੇਂ ਉਹਨਾਂ ਦੀ ਮਜਬੂਰੀ ਹੈ, ਪਰ ਉਹ ਇੱਜ਼ਤ ਨੇ ਕਿਸੇ ਦੇ ਘਰ ਦੀ, ਠੀਕ ਹੈ। ਉਹੀ ਬੰਦੇ ਸਟੇਜ ਤੇ ਚੜ੍ਹ ਕੇ ਥੋੜ੍ਹਾ ਚਿਰ ਪਹਿਲਾਂ ਠੁਮਕੇ ਮਾਰਦੇ ਨੇ, ਸਿਰ ਤੇ ਗਲਾਸ ਧਰ ਕੇ ਨੱਚਦੇ ਨੇ, ਉਹਨਾਂ ਤੇ ਨੂੰ ਨੋਟ ਵਾਰਦੇ ਨੇ। ਕਿਉਂ ਭਾਈ, ਜਦ ਆਪਣੀ ਵਾਰੀ ਆਈ ਫਿਰ ਉੱਪਰੋਂ ਹੀ ਬਾਂਹ ਫੜ ਲਈ ਅਗਲੇ ਦੀ, ਨੋਟ ਸਿੱਟਣ ਵੀ ਨਹੀਂ ਦਿੱਤੇ। ਸੋ ਇਹ ਗੱਲਾਂ ਸਾਡੀ ਸੋਚਣੀ, ਸਾਡੀ ਦੇਖਣੀ, ਇਹਦੇ ਵਿੱਚ ਨੁਕਸ ਹੈ, ਕੋਈ ਮਾੜਾ ਨਹੀਂ ਹੈਗਾ ਇੱਥੇ। ਸਾਡੇ ਅੰਦਰ ਪਾਪ ਭਰਿਆ ਹੋਇਆ ਹੈ, ਸਾਡੇ ਅੰਦਰ ਗੰਦ ਭਰਿਆ ਹੋਇਆ ਹੈ, ਠੀਕ ਹੈ।
ਮੈਂ ਕੁੜੀਆਂ ਨੂੰ ਫੇਰ ਕਹਿੰਦੀ ਹਾਂ, ਜਿਹੜੀ ਇੱਕ ਔਰਤ, ਉਹ ਕੁੜੀਆਂ ਅੱਜ ਕੁੜੀਆਂ ਹੋਣਗੀਆਂ, ਕੁਆਰੀਆਂ ਹੋਣਗੀਆਂ, ਕੁਛ ਵਿਆਹੀਆਂ ਹੋਈਆਂ ਹੋਣਗੀਆਂ, ਸਾਨੂੰ ਨਹੀਂ ਪਤਾ। ਆਹ ਕੁੜੀ ਨੇ ਪਿਛਲੇ ਦਿਨ ਵੀ ਬਹੁਤ ਬਖੇੜਾ ਖੜਾ ਖੜਾ ਕੀਤਾ ਹੈ। ਉੱਥੇ ਕਿਤੇ ਮੁੰਡਾ ਵੀ ਗਲਤ ਹੈ, ਕਿਤੇ ਕੁੜੀ ਵੀ ਬਹੁਤ ਗਲਤ ਹੈ, ਆਪਾਂ ਸਹੀ ਕਹਾਂਗੇ। ਪਰ ਉਹਨਾਂ ਕੁੜੀਆਂ ਨੇ ਓਵਰ ਏਜ 'ਚ ਵੀ ਆਉਣਾ ਹੈ, ਆਹੀ ਜਵਾਨੀ ਉਹ ਨਹੀਂ ਰਹਿ ਜਾਣੀ। ਕਿਸੇ ਨੂੰ ਮੂੰਹ ਵੀ ਦਿਖਾਉਣਾ ਹੈ, ਕਿਸੇ ਦੀਆਂ ਮਾਵਾਂ ਵੀ ਬਣਨਾ ਹੈ, ਕਿਸੇ ਦੀਆਂ ਜਨਾਨੀਆਂ ਵੀ ਬਣਨਾ ਹੈ, ਅਸੀਂ ਸਮਾਜ 'ਚ ਵੀ ਵਿਚਰਨਾ ਹੈ। ਇਹ ਜਵਾਨੀ ਤਾਂ ਕਹਿੰਦੇ ਹੁੰਦੇ ਨੇ ਭੇਟ ਤੇ ਵੀ ਆਈ ਹੈ, ਇਹ ਚਾਰ ਦਿਨ ਦੀ ਉਹ ਚਾਂਦਨੀ ਹੈ। ਕੋਈ ਸਾਂਭ ਲਓ, ਕੋਈ ਖਿਲਾਰ ਦਿਓ। ਰਹੀ ਗੱਲ ਡੀਜੇ ਡੂਜੇ ਵਾਲਿਆਂ ਦੀ, ਜਾਂ ਤਾਂ ਸੱਦਿਆ ਨਾ ਕਰੋ, ਨਹੀਂ ਫਿਰ ਜ਼ਿੰਮੇਵਾਰੀ ਸਮਝਿਆ ਕਰੋ। ਫਿਰ ਅਗਲੇ ਦਾ ਜਲੂਸ ਔਰ ਤੁਹਾਡਾ ਜਲੂਸ ਇਕੱਠਾ ਹੀ ਨਿਕਲ ਜਾਂਦਾ, ਜਿਹੜਾ ਰੰਗ 'ਚ ਭੰਗ ਪੈ ਜਾਂਦਾ ਉਹ ਵੱਖਰੀਆਂ ਗੱਲਾਂ ਨੇ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।